ਸਰਕਾਰੀ ਜ਼ਮੀਨ ਤੇ ਨਜਾਇਜ਼ ਕਬਜ਼ਾ ਹੋ ਗਿਆ।
78 ਪਿੰਡਾਂ ਦੀ 306 ਏਕੜ ਜ਼ਮੀਨ ਤੇ ਭੂ ਮਾਫੀਆ ਦਾ ਕਬਜ਼ਾ।
ਪੰਜਾਬ ਸਰਕਾਰ ਤੇ ਸਰਕਾਰ ਦੇ ਮੰਤਰੀ ਇਸ ਵੱਲ ਧਿਆਨ ਕਿਉਂ ਨਹੀਂ ਦਿੰਦੇ?
ਮੈਂ ਧਾਲੀਵਾਲ ਸਾਹਿਬ ਨੂੰ ਵੀ ਚਾਰ ਵਾਰ ਮਿਲਿਆ, ਭੁੱਲਰ ਸਾਹਿਬ ਨੂੰ ਵੀ ਦੋ ਵਾਰ ਮਿਲਿਆ। 6 ਸਾਲ ਤਾਂ ਮੈਨੂੰ ਹੋ ਗਏ ਇਹਨਾਂ ਦੇ ਦਫ਼ਤਰਾਂ ਦੇ ਧੱਕੇ ਖਾਂਦੇ ਹੋਏ। ਮੈਨੂੰ ਕਦੋਂ ਵੀ ਮਰਵਾ ਸਕਦੇ ਆ ਵੀ। ਮੈਨੂੰ ਪ੍ਰਿਤਪਾਲ ਸਿੰਘ, ਜਿਹਦੇ ਕੋਲ 30 ਤੋਂ ਲੈ ਕੇ 35 ਏਕੜ, 35 ਪਿੰਡਾਂ ਦੀ ਜ਼ਮੀਨ ਤੇ ਕਬਜ਼ਾ।
ਤੁਹਾਨੂੰ ਕੌਣ ਮਾਰਨਾ ਚਾਹੁੰਦਾ ਹੈ?
ਤੇ ਉਹ ਨਾ ਬਲੈਕਮੇਲ ਕਰ ਰਿਹਾ ਸਾਨੂੰ ਪਿਛਲੇ 2 ਸਾਲ ਤੋਂ। ਬਿਲਕੁਲ 200% ਝੂਠ ਆ, 200%।
ਸਭ ਤੋਂ ਜ਼ਿਆਦਾ ਜ਼ਮੀਨ ਵੀ ਪ੍ਰਿਤਪਾਲ ਦੇ ਕੋਲ ਹੀ ਆ ਉਹਦੇ ਤੇ ਕੇਸ।
ਜਿਹੜੀ ਕਬਜ਼ਾ ਕੀਤੀ ਹੋਈ
ਹਾਂਜੀ, ਜਿਹਨੇ ਉਹਨੇ ਕਬਜ਼ਾ ਕੀਤਾ ਹੋਇਆ ਜੀ।
ਜਦੋਂ ਤੁਸੀਂ ਪੁਲਿਸ ਕੋਲ, ਸਰਕਾਰ ਕੋਲ ਪਹੁੰਚ ਕੀਤੀ ਹੈ, ਉਹਨਾਂ ਦਾ ਜਵਾਬ ਕੀ ਹੁੰਦਾ ਹੈ?
ਮੈਨੂੰ ਤਾਂ ਇਹੀ ਕਹਿੰਦੇ ਵੀ ਤੂੰ ਕੌਣ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸਰਕਾਰ ਦੇ ਨੁਮਾਇੰਦੇ ਹੀ ਮੈਨੂੰ ਇਹ ਕਹਿ ਰਹੇ ਨੇ ਵੀ ਤੂੰ ਕੀ ਕਰਨਾ ਇਹਨਾਂ ਦੇ ਵਿੱਚੋਂ। ਕੋਈ ਲੱਖਾਂ ਦਾ ਘਪਲਾ ਨਹੀਂ ਹੋਇਆ ਵੀ ਲੱਖ, ਕਰੋੜ, ਅਰਬਾਂ ਦਾ ਘਪਲਾ। ਜਿੰਨਾ ਤੁਸੀਂ ਕਹਿੰਦੇ ਵੀ ਖਜ਼ਾਨੇ ਖਾਲੀ ਹੋ ਗਏ, ਖਜ਼ਾਨੇ ਤੁਹਾਨੂੰ ਆਪੇ ਭਰ ਜਾਣੇ ਸਾਰਾ ਕੁਝ। ਇਹ ਅਫਸਰ ਸਭ ਤੋਂ ਵੱਡੇ ਜਿਹੜੇ ਕਰਪਟ, ਤਾਂ ਅੱਗੇ ਲੋਕਾਂ ਨੂੰ ਗੋਲੀ ਮਾਰ ਦਿੰਦੇ, ਮੈਨੂੰ ਵੀ ਕਿਸੇ ਨਾ ਕਿਸੇ ਨੇ ਗੋਲੀ ਮਾਰ ਦੇਣੀ ਆ। ਮੈਂ bhagwant mann ਜੀ ਨੂੰ ਬੇਨਤੀ ਕਰਦਾ ਕਿ ਇਹਨਾਂ ਤੇ ਸਕੰਜਾ ਕੱਸਿਆ ਜਾਵੇ।
ਹਲਕਾ ਜਲੰਧਰ ਈਸਟ 'ਚ 78 ਪਿੰਡਾਂ ਦੀ 300 ਏਕੜ ਤੋਂ ਵੱਧ ਜ਼ਮੀਨ ਹੈ। ਸਰਕਾਰੀ ਜ਼ਮੀਨ ਤੇ ਨਜਾਇਜ਼ ਕਬਜ਼ਾ ਹੋ ਗਿਆ। ਇਹ ਭੂ ਮਾਫੀਆ ਨੇ ਕਬਜ਼ਾ ਕੀਤਾ ਕਿਵੇਂ ਹੈ, ਇਸ ਦੇ ਬਾਰੇ ਦੋਸ਼ ਜਿਸ ਜਿਸ ਦੇ ਉੱਤੇ ਲੱਗੇ ਨੇ, ਸਰਕਾਰੀ ਅਧਿਕਾਰੀ ਵੀ ਮਿਲੇ ਹੋਏ ਨੇ, ਉਹਨਾਂ ਉੱਤੇ ਵੀ ਦੋਸ਼ ਲੱਗੇ ਨੇ। ਭੁਪਿੰਦਰ ਸਿੰਘ, ਜਿਸ ਦਾ ਕਹਿਣਾ ਹੈ ਕਿ ਜਲੰਧਰ ਕੀ ਪਾਕਿਸਤਾਨ 'ਚ ਪੈਂਦਾ, ਇਸ ਕਰਕੇ ਕਾਰਵਾਈ ਨਹੀਂ ਹੁੰਦੀ। ਪੰਜਾਬ ਸਰਕਾਰ ਤੇ ਸਰਕਾਰ ਦੇ ਮੰਤਰੀ ਇਸ ਵੱਲ ਧਿਆਨ ਕਿਉਂ ਨਹੀਂ ਦਿੰਦੇ? ਮੰਤਰੀਆਂ ਨਾਲ ਕਿੰਨੀਆਂ ਮੁਲਾਕਾਤਾਂ ਹੋਈਆਂ, ਫਿਰ ਵੀ ਗੱਲ ਨਾ ਬਣੀ। ਔਰ ਇਹ ਜਿਹੜਾ ਕਬਜ਼ਾ ਕੀਤਾ ਗਿਆ, ਇਸ ਦੇ ਸਾਰਾ ਰਿਕਾਰਡ ਲੈ ਕੇ ਪਹੁੰਚੇ ਨੇ ਭੁਪਿੰਦਰ ਸਿੰਘ, ਮੇਰੇ ਨਾਲ ਬੈਠੇ ਨੇ, ਜਿਨ੍ਹਾਂ ਦੀ ਕਹਿਣਾ ਹੈ, ਜਿਨ੍ਹਾਂ ਦਾ ਇਹ ਹੈ ਕਿ ਮੇਰੀ ਆਪਣੀ ਜ਼ਮੀਨ ਨਹੀਂ ਹੈ, ਇਹ ਸਰਕਾਰੀ ਜ਼ਮੀਨ ਹੈ, ਮੈਂ ਬਚਾਉਣਾ ਚਾਹੁੰਦਾ, ਸਰਕਾਰ ਦਾ ਭਲਾ ਕਰਨਾ ਚਾਹੁੰਦਾ, ਪਰ ਸਰਕਾਰ ਆਪਣਾ ਭਲਾ ਹੀ ਨਹੀਂ ਕਰਾਉਣਾ ਚਾਹੁੰਦੀ। ਇਸ ਦੇ ਬਾਰੇ ਗੱਲ ਕਰਾਂਗੇ ਕਿ ਪੂਰਾ ਮਸਲਾ ਕੀ ਹੈ। ਭੁਪਿੰਦਰ ਸਿੰਘ ਜੀ, ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਅਧਿਕਾਰੀਆਂ ਤੇ ਵੀ ਦੋਸ਼ ਲਾਏ ਬਹੁਤ, ਜਿਹੜਾ ਮੰਤਰੀਆਂ ਨਾਲ ਵੀ ਮੁਲਾਕਾਤਾਂ ਹੋਈਆਂ। ਪਹਿਲਾਂ ਤਾਂ ਵਿਸਥਾਰ ਨਾਲ ਥੋੜਾ ਇਹ ਦੱਸ ਦਿਓ ਕਿ 78 ਪਿੰਡ ਕਿਹੜੇ-ਕਿਹੜੇ ਇਸ ਵਿੱਚ ਆਉਂਦੇ ਨੇ ਤੇ ਜ਼ਿਲ੍ਹੇ ਜਲੰਧਰ ਦੇ ਵਿੱਚ ਵਿੱਚ ਹੀ ਨੇ ਸਾਰੇ ਪਿੰਡ?
ਹਾਂਜੀ, ਜਲੰਧਰ ਈਸਟ ਅਧੀਨ ਆਉਂਦੇ 306 ਏਕੜ ਜ਼ਮੀਨ ਜਿਹੜੀ ਆ, 78 ਪਿੰਡਾਂ ਦੀ 306 ਏਕੜ ਜ਼ਮੀਨ ਤੇ ਭੂ ਮਾਫੀਆ ਦਾ ਕਬਜ਼ਾ, ਜਿਹਦੇ ਵਿੱਚ 1998 ਤੋਂ ਲੈ ਕੇ ਹੁਣ ਤੱਕ ਕਬਜ਼ਾ, ਅੱਜ ਤੱਕ ਉਹਦੇ ਤੇ ਕੋਈ ਵੀ ਕਾਰਵਾਈ ਅਫਸਰ, ਮੰਤਰੀ ਜਾਂ ਉੱਥੇ ਦੀ ਜਿਹੜੀ ਜੋ ਵੀ ਅਧਿਕਾਰੀ ਆ, ਉਹ ਕਰਨ ਵਿੱਚ ਅਸਮਰਥ ਹਨ। ਮੈਂ ਧਾਲੀਵਾਲ ਸਾਹਿਬ ਨੂੰ ਵੀ ਚਾਰ ਵਾਰ ਮਿਲਿਆ, ਭੁੱਲਰ ਸਾਹਿਬ ਨੂੰ ਵੀ ਦੋ ਵਾਰ ਮਿਲਿਆ, ਪਰ ਮੈਨੂੰ ਇਹ ਨਹੀਂ ਪਤਾ ਕਿ ਜਾਂ ਤਾਂ ਜਲੰਧਰ ਜ਼ਿਲ੍ਹਾ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਇਹਨਾਂ ਨੂੰ ਨਜ਼ਰ ਆਉਂਦਾ ਉਹ ਹਿੱਸਾ, ਇਸ ਕਰਕੇ ਉੱਥੇ ਜਾਣਾ ਨਹੀਂ ਚਾਹੁੰਦੇ। ਦੇਖੋ, ਮੈਂ ਇੰਨੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ, ਇਹ ਮੇਰੀ ਕੋਈ ਆਪਣੀ ਜ਼ਮੀਨ ਨਹੀਂ ਹੈ, ਇਹ ਪੰਚਾਇਤ ਦੀਆਂ ਜ਼ਮੀਨਾਂ ਨੇ, ਸਰਕਾਰ ਦੀ ਪ੍ਰਾਪਰਟੀ ਆ, ਪਰ ਇਹ ਆਪ ਇੰਨੇ ਅੰਨੇ ਹੋ ਚੁੱਕੇ ਨੇ, ਜਾਂ ਤਾਂ ਇਹ ਮਿਲੀ ਭੁਗਤ ਹੋਣ ਕਰਕੇ ਸਭ ਤੋਂ ਜ਼ਿਆਦਾ ਇਹਨਾਂ ਤੇ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਮੇਰੀ ਬੇਨਤੀ ਹੈ।
ਤੁਸੀਂ ਕਿਹਾ ਕਿ ਅਕਾਲੀਆਂ ਤੇ ਕਾਂਗਰਸੀਆਂ ਵੇਲੇ, ਕਿਉਂਕਿ 1998 ਤੋਂ ਲੈ ਕੇ ਤੇ ਤਿੰਨ ਪਾਰਟੀਆਂ ਦੀ ਸੱਤਾ ਵਿੱਚ ਆ ਗਈਆਂ, ਤਿੰਨਾਂ ਵੇਲੇ ਮਾੜਾ ਮੋਟਾ ਫਰਕ ਪਿਆ, ਕਬਜ਼ੇ ਹੋਣੇ ਹਟ ਗਏ ਜਾਂ ਉਸੇ ਤਰ੍ਹਾਂ?
ਦੇਖੋ, ਅਕਾਲੀ ਔਰ ਕਾਂਗਰਸ ਦੇ ਟਾਈਮ ਦੇ ਵਿੱਚ ਹੀ ਕਬਜ਼ੇ ਹੋਏ ਸਾਰੇ। aam aadmi party ਦੇ ਜਿਹੜੇ ਦੇਖੋ bhagwant mann ਜੀ ਬਹੁਤ ਕਹਿੰਦੇ ਨੇ ਕਿ ਅਸੀਂ ਛਡਾਵਾਂਗੇ ਜਾਂ ਕਰਾਂਗੇ, ਚਲੋ ਛਡਾਈ ਮੈਨੂੰ ਉਹ ਨਹੀਂ ਪਤਾ, ਪਰ ਮੈਨੂੰ ਜਦੋਂ ਤੱਕ ਮੈਂ 6 ਸਾਲ ਤਾਂ ਮੈਨੂੰ ਹੋ ਗਏ ਇਹਨਾਂ ਦੇ ਦਫ਼ਤਰਾਂ ਦੇ ਧੱਕੇ ਖਾਂਦੇ ਹੋਏ। ਦੇਖੋ, ਮੇਰਾ ਆਪਣਾ ਬੈਨੀਫਿਟ ਕੀ ਆ? ਇਹ ਤਾਂ ਸਰਕਾਰ ਦਾ ਬੈਨੀਫਿਟ ਆ, ਮੈਨੂੰ ਕਦੋਂ ਵੀ ਮਰਵਾ ਸਕਦੇ ਆ। ਦੇਖੋ, ਭੂ ਮਾਫੀਆ ਦੇ ਬੰਦੇ ਮੇਰੇ ਮਗਰ, ਕਈ ਵਾਰ ਮੈਨੂੰ ਕੋਸ਼ਿਸ਼ ਹੋਈ, ਮੈਂ ਕਿੰਨੀ ਵਾਰ ਐਸਐਸਪੀ ਕੋਲ ਬੇਨਤੀ ਲਿਆ, ਉਹ ਫਿਰ ਮੈਨੂੰ ਸਮਝ ਲਾ ਖਰੇ ਪਤਾ ਨਹੀਂ ਸਾਨੂੰ ਪਰੇਸ਼ਾਨ ਕਰਦਾ, ਮੈਂ ਜਾਣਾ ਹੀ ਬੰਦ ਕਰ ਦਿੱਤਾ। ਜਾਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਵੀ ਮੈਨੂੰ ਪ੍ਰਿਤਪਾਲ ਸਿੰਘ ਪੁੱਤਰ ਗੁਰਮੁਖ ਸਿੰਘ, ਢਿੱਲੋਂ ਪੈਲਸ ਦਾ ਮਾਲਕ, ਜਿਹਦੇ ਕੋਲ 30 ਤੋਂ ਲੈ ਕੇ 35 ਏਕੜ 35 ਪਿੰਡਾਂ ਦੀ ਜ਼ਮੀਨ ਤੇ ਕਬਜ਼ਾ।
ਤੁਹਾਨੂੰ ਕੌਣ ਮਾਰਨਾ ਚਾਹੁੰਦਾ?
ਸਾਡੇ ਆਪਣੇ ਪਿੰਡ ਦੀ ਜਿਹੜੀ ਮੈਂ ਜਿਸ ਪਿੰਡ 'ਚ ਰਹਿੰਦਾ ਉਹਦੀ 12 ਕਿੱਲੇ ਇਹਦੇ ਕੋਲ ਕਬਜ਼ਾ ਹੈ, 94 ਕਨਾਲ 6 ਮਰਲੇ, ਜਿਹਦੀ ਕਿ ਬਾਜ਼ਾਰੂ ਕੀਮਤ 15 ਕਰੋੜ ਰੁਪਈਆ ਹੈ। ਜੇਕਰ 1998 ਤੋਂ ਲੈ ਕੇ ਹੁਣ ਤੱਕ ਮਾਲੀਆ ਹੀ ਲਿਆ ਜਾਵੇ ਤਾਂ 90 ਲੱਖ ਰੁਪਈਆ ਇਹਦੇ ਕੋਲ ਸਿਰਫ ਮਾਲੀਆ ਇਕੱਠਾ ਹੋ ਸਕਦਾ।
ਤੁਸੀਂ ਕਿਹਾ ਕਿ ਮੈਨੂੰ ਜਿਨ੍ਹਾਂ ਦੇ ਖਿਲਾਫ ਮੈਂ ਬੋਲ ਰਿਹਾ ਕਿ ਜ਼ਮੀਨ ਤੋਂ ਨਜਾਇਜ਼ ਕਬਜ਼ਾ ਇਹਨਾਂ ਨੇ ਕੀਤਾ ਹੈ, ਤੁਹਾਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਨੇ। ਜਦੋਂ ਤੁਸੀਂ ਪੁਲਿਸ ਕੋਲ, ਸਰਕਾਰ ਕੋਲ ਪਹੁੰਚ ਕੀਤੀ, ਇਸ ਬਾਰੇ ਸਾਰੀਆਂ ਗੱਲਾਂ ਦੱਸੀਆਂ ਹੋਣਗੀਆਂ, ਸੁਭਾਵਿਕ ਹੈ, ਉਹਨਾਂ ਦਾ ਜਵਾਬ ਕੀ ਹੁੰਦਾ?
ਜਵਾਬ ਦੇਖੋ, ਮੈਨੂੰ ਤਾਂ ਇਹੀ ਕਹਿੰਦੇ ਵੀ ਤੂੰ ਕੌਣ ਆ ਪਿੰਡ ਦੇ ਵਿੱਚ, ਤੈਨੂੰ ਕੀ ਲੋੜ ਆ ਇਦਾਂ ਦੇ ਕੰਮ ਕਰਨ ਦੀ, ਜੇ ਤੈਨੂੰ ਇਹ ਲੱਗਦਾ ਤੂੰ ਛੱਡ ਦੇ। ਦੇਖੋ, ਮੈਨੂੰ ਇਹ ਨਹੀਂ ਪਤਾ ਆਉਂਦਾ ਵੀ ਮੈਨੂੰ ਦੋ ਐਸਐਚਓ ਸੀ ਉੱਥੇ ਉਸ ਟਾਈਮ ਤੇ ਮੌਜੂਦ ਸੀ, ਇੱਕ ਪਹਿਲਾਂ ਸੀ ਇੱਕ ਬਾਅਦ ਚ ਆਇਆ।
ਕਿਹੜੇ ਥਾਣੇ 'ਚ?
ਥਾਣਾ ਪਤਾਰਾ, ਮੇਰੇ ਨੇੜੇ ਪਤਾਰਾ ਥਾਣਾ। ਉਹ ਮੈਨੂੰ ਕਹਿੰਦਾ ਤੈਨੂੰ ਕੀ ਲੋੜ ਆ। ਦੇਖੋ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸਰਕਾਰ ਦੇ ਨੁਮਾਇੰਦੇ ਹੀ ਮੈਨੂੰ ਇਹ ਕਹਿ ਰਹੇ ਨੇ ਵੀ ਤੂੰ ਕੀ ਕਰਨਾ ਇਹਨਾਂ ਦੇ ਵਿੱਚੋਂ। ਦੇਖੋ, ਇੱਕ ਇਹ ਕੋਈ ਲੱਖਾਂ ਦਾ ਘਪਲਾ ਨਹੀਂ ਹੋਇਆ ਵੀ ਲੱਖ ਕਰੋੜ ਅਰਬਾਂ ਦਾ ਘਪਲਾ। ਮਾੜਾ ਦੇਖੋ ਤਾਂ ਸਹੀ, ਪ੍ਰਧਾਨ ਮੰਤਰੀ ਮੁੱਖ ਮੰਤਰੀ ਸਾਹਿਬ ਨੂੰ ਮੈਂ ਇਹ ਕਹਿੰਦਾ ਵੀ ਮਹਾਰਾਜ ਮੇਰੀ ਬੇਨਤੀ ਹੈ, ਇੱਕ ਵਾਰ ਸੁਣੋ ਤਾਂ ਸਹੀ ਮੇਰੀ ਆਣ ਕੇ, ਇੱਕ ਵਾਰੀ ਉੱਥੇ ਖੁਲਾਸੇ ਤਾਂ ਕਰੋ। ਤੁਹਾਨੂੰ ਜਿੰਨਾ ਤੁਸੀਂ ਕਹਿੰਦੇ ਵੀ ਖਜ਼ਾਨੇ ਖਾਲੀ ਹੋ ਗਏ, ਖਜ਼ਾਨੇ ਤੁਹਾਨੂੰ ਆਪੇ ਭਰ ਜਾਣੇ ਸਾਰਾ ਕੁਛ ਹੀ।
ਤੇ ਕੁਲਦੀਪ ਸਿੰਘ ਧਾਲੀਵਾਲ ਜਦੋਂ ਪੰਚਾਇਤ ਮੰਤਰੀ ਸੀ ਉਦੋਂ ਤੇ ਉਹਨਾਂ ਨੇ ਕਾਫੀ ਥਾਵਾਂ ਦੇ ਉੱਤੇ ਲਾਈਵ ਹੋ ਕੇ ਦੱਸਿਆ ਸੀ ਕਿ ਅਸੀਂ ਕਬਜ਼ੇ ਛੁਡਾ ਰਹੇ ਹਾਂ।
ਦੇਖੋ ਜੀ, ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਮੈਂ 4 ਵਾਰ ਮੇਰੇ ਖਿਆਲ ਨਾਲ ਫਾਈਲਾਂ ਦਿੱਤੀਆਂ, ਮਿਲਿਆ ਇੱਥੇ ਚੰਡੀਗੜ੍ਹ ਆਣ ਕੇ ਮਿਲਿਆ, ਪਰ ਮੇਰੇ ਪੱਲੇ ਜੇ ਤੁਸੀਂ ਕਹੋ ਹਨਾ 0% ਵੀ ਮੇਰੇ ਪਤਾ ਨਹੀਂ ਉਹਨਾਂ ਨੇ ਜਾਂਦੇ ਖਰੇ ਨਹਿਰਾਂ 'ਚ ਸਿੱਟ ਦਿੰਦੇ ਪੇਪਰ, 1% ਵੀ ਕਾਰਵਾਈ ਨਹੀਂ ਹੋਈ। ਭੁੱਲਰ ਸਾਹਿਬ ਜੀ ਨੂੰ ਵੀ ਮੈਂ ਲਾਲਜੀਤ ਭੁੱਲਰ ਜੀ ਨੂੰ ਮਿਲਿਆ, ਚਲੋ ਉਹ ਮੈਨੂੰ ਜਿੰਨੀ ਵਾਰ ਮੈਂ ਉਹਨਾਂ ਮੇਰਾ ਚੱਕਿਆ, ਪਰ ਕਾਰਵਾਈ ਕਰਨ ਦੇ ਵਿੱਚ ਇਹ ਜਿੰਨੇ ਵੀ ਕੈਬਨਿਟ ਮੰਤਰੀ ਅਸਮਰਥ ਹਨ, ਕਿਉਂਕਿ ਇਹਨਾਂ ਨੂੰ ਆਪਣੇ ਅਧਿਕਾਰਾਂ ਦਾ ਨਹੀਂ ਪਤਾ ਵੀ ਅਸੀਂ ਜੇਕਰ ਕਿਤੇ ਇਨਕੁਆਰੀ ਅਸੀਂ ਸਿੱਧੀ ਵੀ ਲਾ ਸਕਦੇ ਹਾਂ, ਪਰ ਇਹ ਅਫਸਰ ਸਭ ਤੋਂ ਵੱਡੇ ਜਿਹੜੇ ਕਰਪਟ ਦਲਾਲ ਉਹ ਅਫਸਰ ਹਨ।
ਤੁਹਾਨੂੰ ਕਿਉਂ ਲੱਗਦਾ ਕਿ ਮੰਤਰੀਆਂ ਨੂੰ ਆਪਣੇ ਅਧਿਕਾਰ ਹੀ ਨਹੀਂ ਪਤਾ ਕਿ ਕੰਮ ਕਿਵੇਂ ਕਰਨਾ?
ਦੇਖੋ, ਅਧਿਕਾਰ ਮੈਨੂੰ ਦੇਖੋ ਜਗਮਿੰਦਰਜੀਤ ਸੰਧੂ ਦੀ ਡਿਊਟੀ ਲਾਈ ਤੇ ਜਿਹੜੇ ਉਹਦੇ ਉੱਥੇ ਪੀਏ ਬੈਠੇ ਆ ਉਹਨਾਂ ਨੇ ਐਫਸੀਆਰ ਦੀ ਲਾਤੀ। ਦੇਖੋ ਜਗਮਿੰਦਰ ਜੀ, ਮੇਰੀ ਗੱਲ ਧਾਲੀਵਾਲ ਭੁੱਲਰ ਸਾਹਿਬ ਨੇ ਕਰਵਾਈ ਵੀ ਆ ਠੀਕ ਆ ਤੁਹਾਡੀ ਇਹ ਕਰਨ। ਮੈਨੂੰ ਦੇਖੋ, ਜੇ ਅੱਜ ਤੱਕ 6 ਸਾਲਾਂ ਦੇ ਵਿੱਚ ਕੋਈ ਅਫਸਰ ਇਮਾਨਦਾਰ ਇੱਕ ਮਿਲਿਆ, ਜਗਮਿੰਦਰਜੀਤ ਸਿੰਘ ਸੰਧੂ, ਉਸ ਟਾਈਮ ਤੇ ਡਿਪਟੀ ਜੀ, ਇਸ ਟਾਈਮ ਸ਼ਾਮਲਾ ਸੈੱਲ ਮੋਹਾਲੀ ਦੇ ਜੁਆਇੰਟ ਡਾਇਰੈਕਟਰ ਨੇ। ਮੈਂ ਉਹਨਾਂ ਦੀ ਕਦਰ ਇਸ ਕਰਕੇ ਕਰਦਾ ਕਿਉਂਕਿ ਮੇਰੀ ਉਹਨਾਂ ਨੇ ਇਹਨਾਂ ਜ਼ਮੀਨਾਂ 'ਚ ਬਹੁਤ ਹੈਲਪ ਕੀਤੀ। ਪਰ ਹਰ ਇੱਕ ਅਫਸਰ ਆਪਣੀ ਕੁਛ ਮਰਿਆਦਾ ਦੇ ਵਿੱਚ, ਪਰ ਬਾਕੀ ਜਿੰਨੇ ਵੀ ਮੈਨੂੰ ਅੱਜ ਤੱਕ ਅਫਸਰ ਮਿਲੇ, ਉਹ ਇੱਕ ਤੋਂ ਇੱਕ ਕਰਪਟ ਆ। ਤੇ ਭੁੱਲਰ ਸਾਹਿਬ ਦੇਖੋ, ਉਹ ਚਾਹੁੰਦੇ ਨੇ ਕਿ ਕੰਮ ਹੋਵੇ, ਪਰ ਕਰਨਾ ਅਫਸਰਾਂ ਨੇ ਹੀ ਆ, ਅਫਸਰ ਕਰਨਾ ਨਹੀਂ ਚਾਹੁੰਦੇ ਕਿਉਂਕਿ ਅਫਸਰਾਂ ਨੇ ਤਾਂ ਘਪਲੇ ਕੀਤੇ ਨੇ।
ਕਿਹੜੇ ਕਿਹੜੇ ਤੁਹਾਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਗਿਣਨ ਲੱਗਦੇ ਹੋ, ਬਹਿੰਦੇ ਹੋ ਕਿ ਮੈਂ ਜਿਹੜੇ ਕੰਮ ਲਈ ਤੁਰਿਆ ਤੇ ਮੈਨੂੰ ਆਹ ਅਫਸਰ ਰਾਹ 'ਚ ਰੋਕਦੇ ਆ?
ਅਫਸਰ ਦੇਖੋ ਜੀ, ਮੈਨੂੰ ਗੱਲ ਰੋਕਣ ਦੀ ਨਹੀਂ ਹੈਗੀ, ਗੱਲ ਤਾਂ ਭੂ ਮਾਫੀਆ ਜਿੰਨਾ ਪ੍ਰਿਤਪਾਲ ਸਿੰਘ ਨੇ ਮੇਰੇ ਤੇ ਕਈ ਵਾਰੀ ਐਲੀਗੇਸ਼ਨ ਥਾਣਿਆਂ 'ਚ ਮੈਨੂੰ ਧੱਕੇ ਦਿੱਤੇ, ਮੇਰੇ ਤੇ ਅਜੇ ਵੀ ਉਹਨੇ ਕੇਸ ਕਈ ਲਾਏ ਨੇ, ਕਦੀ ਕੋਈ ਕੇਸ ਲਾਉਂਦਾ, ਕਦੀ ਕੋਈ। ਮੈਨੂੰ ਦੱਸੋ ਵੀ ਮੇਰਾ ਕੀ ਕਸੂਰ ਆ? ਮੈਂ ਕੋਈ ਆਪਣੇ ਲਈ ਕੰਮ ਲੜ ਰਿਹਾ? ਇਹ ਪੰਚਾਇਤ ਦੀ ਡਿਵੈਲਪਮੈਂਟ ਕਰੋੜਾਂ ਨਹੀਂ ਅਰਬਾਂ ਰੁਪਈਏ ਦੀ ਡਿਵੈਲਪਮੈਂਟ ਆ। ਥੋੜ੍ਹਾ ਜਿਹਾ ਮੇਰੇ ਤੇ ਵੀ ਧਿਆਨ ਦਿਓ ਵੀ ਦੇਖੋ ਉਹਦੀ ਜਾਨ ਨੂੰ, ਉਹਦੇ ਬੱਚਿਆਂ ਨੂੰ, ਮੇਰੇ ਦੋ ਗੁੜੀਆਂ ਨੇ, ਘੱਟੋ ਘੱਟ ਤੁਸੀਂ ਮੇਰਾ ਤਾਂ ਧਿਆਨ ਰੱਖੋ ਯਾਰ। ਮੇਰੇ ਬੱਚੇ, ਮੈਂ ਕਿਹਨਾਂ ਲਈ ਲੜ ਰਿਹਾ? ਮੈਂ ਤਾਂ ਸਰਕਾਰ ਲਈ ਲੜ ਰਿਹਾ। ਤੁਸੀਂ ਮੈਨੂੰ ਜਦੋਂ ਮਰਵਾਤਾ, ਤੁਸੀਂ ਜਿੱਦਾਂ ਅੱਗੇ ਲੋਕਾਂ ਨੂੰ ਗੋਲੀ ਮਾਰ ਦਿੰਦੇ, ਮੈਨੂੰ ਵੀ ਕਿਸੇ ਨਾ ਕਿਸੇ ਨੇ ਗੋਲੀ ਮਾਰ ਦੇਣੀ ਆ। ਮੈਂ bhagwant mann ਜੀ ਨੂੰ ਬੇਨਤੀ ਕਰਦਾ ਕਿ ਇਹਨਾਂ ਤੇ ਸਕੰਜਾ ਕੱਸਿਆ ਜਾਵੇ ਜੀ।
ਕਿਤੇ ਕੱਲ੍ਹ ਨੂੰ ਇਹ ਨਾ ਕਹਿਣ ਕਈ ਲੋਕ ਜਿਹੜੇ ਭਾਵੇਂ ਜਿਨ੍ਹਾਂ ਖਿਲਾਫ ਤੁਸੀਂ ਬੋਲਦੇ ਹੋ, ਚਾਹੇ ਸੱਚੇ ਆ ਝੂਠੇ ਆ, ਕਹਿਣ ਕਿ ਭੁਪਿੰਦਰ ਸਿੰਘ ਚੰਡੀਗੜ੍ਹ ਪ੍ਰੈਸ ਕਾਨਫਰੰਸ ਤਾਂ ਕਰਨ ਆ ਗਏ, ਕਿਤੇ ਸਿਕਿਉਰਿਟੀ ਚਾਰ ਗਨਮੈਨ ਹੋਣ, ਟੌਰ ਟੱਪਾ ਹੋਵੇ, ਇਸ ਕਰਕੇ ਬੋਲਦੇ ਆ।
ਸਿਕਿਉਰਿਟੀ ਤਾਂ ਮੈਨੂੰ ਡੀਸੀ ਸਾਹਿਬ ਨੇ ਬਹੁਤ ਵਾਰੀ ਕਿਹਾ। ਮੈਨੂੰ ਹਾਈ ਕੋਰਟ ਦੇ ਵਿੱਚ ਮੈਂ 2018 ਦੇ ਵਿੱਚ ਜਦੋਂ ਕੇਸ ਫਾਈਲ ਕੀਤਾ ਸੀ, ਮੈਨੂੰ ਵਕੀਲ ਸਾਹਿਬ ਉਦੋਂ, ਮੈਂ ਕਿਹਾ ਨਹੀਂ, ਦੇਖੋ ਮੇਰੀ ਮੌਤ ਪਰਮਾਤਮਾ ਦੇ ਹੱਥ ਵਿੱਚ ਹੈ, ਨਾ ਇਹਨਾਂ ਲੋਕਾਂ ਦੇ। ਜੇ ਮੈਂ ਡਰਨਾ ਹੁੰਦਾ ਤਾਂ ਮੈਂ 2018 ਦੇ ਵਿੱਚ ਹੀ ਕੇਸ ਹੈ। ਮੈਨੂੰ ਸਿਕਿਉਰਿਟੀ ਨਹੀਂ ਚਾਹੀਦੀ। ਸਿਕਿਉਰਿਟੀ ਤਾਂ ਮੈਂ ਦੇਖੋ ਮੈਨੂੰ ਜਦੋਂ ਮਰਜ਼ੀ ਮੈਂ ਲੈ ਸਕਦਾ, ਕੋਈ ਗੱਲ ਨਹੀਂ। ਮੈਨੂੰ ਪੰਚਾਇਤ ਦੀਆਂ ਜ਼ਮੀਨਾਂ 'ਤੇ ਜਿਨ੍ਹਾਂ ਲੋਕਾਂ ਨੇ ਕਬਜ਼ੇ ਕੀਤੇ ਆ, ਜਿਨ੍ਹਾਂ ਅਫਸਰ ਵਿੱਚ ਇਨਵੋਲਵਮੈਂਟ ਨੇ, ਉਹਨਾਂ 'ਤੇ ਕਾਰਵਾਈ ਕਰਕੇ ਦਿਓ।
ਤਾਂ 78 ਪਿੰਡਾਂ ਦੀ ਤੁਸੀਂ ਗੱਲ ਕਰਦੇ ਹੋ ਨਾ, 78 ਪਿੰਡਾਂ ਦੀਆਂ ਪੰਚਾਇਤਾਂ 'ਚ ਕੋਈ ਤਾਂ ਤੁਹਾਡੇ ਹੱਕ 'ਚ ਨਿੱਤਰਿਆ ਹੋਣਾ ਕਿ ਵਧੀਆ ਗੱਲ ਕਰ ਰਹੇ ਹੋ ਕਿ ਕਬਜ਼ੇ 'ਚੋਂ ਜ਼ਮੀਨ ਛਡਾਈਏ।
ਦੇਖੋ, ਹਰ ਇੱਕ ਬੰਦੇ ਨੂੰ ਆਪਣੇ ਬੱਚਿਆਂ ਦਾ ਪਿਆਰ ਆ ਵੀ ਮੇਰੇ ਬੱਚੇ, ਮੈਂ ਕਦੋਂ ਐਵੇਂ ਪੰਗਾ ਲਵਾਂ, ਮੇਰਾ ਆਪਣੇ ਮੈਂ ਘਰ ਵਿੱਚ ਬੈਠਾ। ਮੈਨੂੰ ਇਹ ਆ, ਦੇਖੋ ਅਸੀਂ ਇੱਕ ਸੋਸ਼ਲ ਵਰਕਰ ਤੌਰ 'ਤੇ ਕੰਮ ਮੈਂ ਕਰ ਰਿਹਾ, ਕੋਈ ਮੇਰਾ ਆਪਣਾ ਵਿੱਚ ਇੰਟਰਸਟ ਨਹੀਂ ਆ। ਅਸੀਂ ਤਾਂ ਕਹਿੰਦੇ ਪੰਚਾਇਤ ਦੀਆਂ ਜ਼ਮੀਨਾਂ ਨੂੰ, ਜੇ ਪੰਚਾਇਤ ਦਾ ਦੇ ਤੁਸੀਂ ਪਿੰਡਾਂ 'ਚ ਹਾਲ ਦੇਖੋ ਕੀ ਨੇ, ਨਾਲੀਆਂ ਗਲੀਆਂ ਦੇ, ਸੜਕਾਂ ਦੇ, ਲੋਕ ਦਰ ਦਰ ਭਟਕਦੇ ਨੇ ਵੀ ਇੱਥੇ ਸੜਕ ਨਹੀਂ ਬਣੀ। ਜੇਕਰ ਸਾਡਾ ਡਿਵੈਲਪਮੈਂਟ ਇਹ ਪੰਚਾਇਤਾਂ ਨੂੰ ਜੇਕਰ ਠੇਕਾ ਆਊਗਾ, ਕੁਛ ਮਾਲੀਆ ਉਹਦਾ ਜਿਹੜਾ 21 ਤੋਂ ਲੈ ਕੇ 30% ਸਰਕਾਰ ਨੂੰ ਜਾਣਾ, ਬਾਕੀ ਉਹ ਪੰਚਾਇਤਾਂ ਨੂੰ ਜਾਣਾ। ਜੇ ਉਹ ਪੰਚਾਇਤਾਂ ਨੂੰ ਜਾਊਗਾ ਤਾਂ ਪੰਚਾਇਤਾਂ ਉਹਦੇ ਡਿਵੈਲਪਮੈਂਟ ਕਰਨਗੀਆਂ।
ਜੇ ਇਹ ਕਿੰਨੇ ਕੁ ਦਾ ਤੁਹਾਨੂੰ ਲੱਗਦਾ ਹੈ 78 ਪਿੰਡਾਂ ਦਾ? ਵੈਸੇ ਤਾਂ ਸਾਰੇ ਹੀ ਜਾਣਦੇ ਨੇ, ਸਾਰੇ ਅੱਜ ਕੱਲ੍ਹ ਹਿਸਾਬ ਲਾ ਲੈਂਦੇ ਆ ਕਿ ਕਿੰਨੇ ਕੁ ਕਰੋੜਾਂ ਦਾ ਹੁਣ ਤੱਕ ਗਬਨ ਹੋ ਗਿਆ ਔਰ ਇਹਦੇ ਵਿੱਚ ਕਿਹੜੇ ਕਿਹੜੇ ਦੀ ਸ਼ਮੂਲੀਅਤ ਹੋ ਸਕਦੀ ਹੈ, ਜੇ ਮੰਗ ਜਾਂਚ ਹੁੰਦੀ ਹੈ ਤੇ ਕਿਹਦੇ ਕਿਹਦੇ ਖੁਲਾਸੇ ਹੋ ਸਕਦੇ ਆ?
ਦੇਖੋ, ਖੁਲਾਸਾ ਸਭ ਤੋਂ ਪਹਿਲਾਂ ਤਾਂ ਬੀਡੀਪੀਓ ਮਹੇਸ਼ ਕੁਮਾਰ, ਜੋ ਉਸ ਟਾਈਮ ਤੇ 2001-2 ਦੀ ਜਮ੍ਹਾਂਬੰਦੀ, ਜਦੋਂ 2, 4, 5 ਦੀ ਜਮ੍ਹਾਂ ਉਸ ਟਾਈਮ ਮੌਜੂਦ ਸੀ ਜਲੰਧਰ। ਮੈਂ ਸਿਰਫ ਇੱਕ ਤੁਹਾਨੂੰ ਜਲੰਧਰ ਈਸਟ ਅਧੀਨ ਆਉਂਦੇ 78 ਪਿੰਡਾਂ ਦੀ ਗੱਲ ਕਰ ਰਿਹਾ। ਜੇਕਰ ਆਦਮਪੁਰ ਦੇ ਵਿੱਚ 290 ਬਹੁਤ ਜ਼ਮੀਨਾਂ ਨੇ, ਪਰ ਮਸਲਾ ਇਹ ਆ ਕਿ ਮੇਰੇ ਆਪਣੇ ਪਿੰਡ ਦੀ ਜ਼ਮੀਨ ਮੈਨੂੰ 6 ਸਾਲ ਹੋ ਗਏ ਅਜੇ ਤੱਕ ਨਹੀਂ ਛੱਡੀ।
ਅਜੇ ਇੱਕ ਵੀ ਜ਼ਮੀਨ ਮੇਰੇ ਪਿੰਡ ਦਾ ਇੱਕ ਏਕੜ ਜ਼ਮੀਨ ਵੀ ਕਿਸੇ ਨੇ ਨਹੀਂ ਛੱਡੀ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਹਨੂੰ ਜਲਦੀ ਤੋਂ ਜਲਦੀ ਇਹ 'ਤੇ ਕਾਰਵਾਈ ਕੀਤੀ ਜਾਵੇ।
ਜੀ, ਬਹੁਤ ਸ਼ੁਕਰੀਆ। ਤੇ ਸਨ ਸਾਡੇ ਨਾਲ ਭੁਪਿੰਦਰ ਸਿੰਘ, ਜਿਹੜੇ ਪਿੰਡ ਕੰਗਣੀਵਾਲ ਜ਼ਿਲ੍ਹਾ ਜਲੰਧਰ ਤੋਂ ਆਏ ਨੇ। ਜਲੰਧਰ ਈਸਟ ਦੇ ਅੰਦਰ ਅੰਦਰ ਹੀ 78 ਪਿੰਡਾਂ ਤੇ 306 ਏਕੜ ਜ਼ਮੀਨ ਤੇ ਕਬਜ਼ਾ ਹੋਇਆ, ਉਹ ਵੀ ਪੰਚਾਇਤੀ ਜ਼ਮੀਨ ਤੇ, ਇਹਨਾਂ ਦਾ ਕਹਿਣਾ ਹੈ। ਔਰ ਇਹਨਾਂ ਨੇ ਕਿਹਾ ਕਿ ਇਸ ਵਿੱਚ ਜਿਨ੍ਹਾਂ ਜਿਨ੍ਹਾਂ ਦੀ ਮਿਲੀ ਭੁਗਤ ਹੈ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤੇ ਮੁੱਖ ਮੰਤਰੀ bhagwant mann ਨੂੰ ਬੇਨਤੀ ਇਸ ਕਰਕੇ ਕਰਨ ਆਏ ਨੇ ਕਿ ਮੰਤਰੀਆਂ ਨੂੰ ਆਪਣੇ ਅਧਿਕਾਰ ਹੀ ਨਹੀਂ ਪਤਾ ਕਿ ਕੰਮ ਕਿਵੇਂ ਕਰਾਉਣਾ ਹੈ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਤਫਤੀਸ਼ ਹੁੰਦੀ ਹੈ, ਜਾਂਚ ਹੁੰਦੀ ਹੈ, ਤੇ ਇਸ ਦੇ ਵਿੱਚ ਕੌਣ-ਕੌਣ ਟੰਗਿਆ ਜਾਂਦਾ ਹੈ ਤੇ ਕੌਣ-ਕੌਣ ਬਚਦਾ ਹੈ। ਤੁਹਾਡੇ ਉੱਤੇ ਦੋਸ਼ ਲਾਏ ਗਏ ਆ ਜੀ, ਅੱਜ ਪ੍ਰੈਸ ਕਾਨਫਰੰਸ ਹੋਈ ਹੈ ਇੱਕ ਚੰਡੀਗੜ੍ਹ ਦੇ ਵਿੱਚ ਭੁਪਿੰਦਰ ਸਿੰਘ ਵੱਲੋਂ,
ਅੱਛਾ ਜੀ,
ਉਹਦੇ ਵਿੱਚ ਉਹਨਾਂ ਨੇ ਆਖਿਆ ਹੈ ਕਿ ਤੁਸੀਂ ਜਿਹੜਾ ਨਜਾਇਜ਼ ਕਬਜ਼ੇ ਕੀਤੇ ਹੋਏ ਆ ਕਈ ਥਾਵਾਂ ਤੇ, ਕਈ ਜ਼ਮੀਨਾਂ ਤੇ, ਤੇ ਉਹਦੇ ਵਿੱਚ ਤੁਹਾਡੀ ਮਿਲੀ ਭੁਗਤ ਹੈ ਤੇ ਪ੍ਰਿਤਪਾਲ ਹੀ ਜ਼ਿੰਮੇਵਾਰ ਹੈ, ਮੁੱਖ ਦੋਸ਼ੀ ਵੀ ਉਹੀ ਹੈ।
ਠੀਕ ਹੈ ਜੀ।
ਤੇ ਤੁਹਾਡਾ ਅਸੀਂ ਪੱਖ ਜਾਣਨਾ ਚਾਹੁੰਦੇ ਹਾਂ ਕਿ ਉਹ ਕਿਉਂ ਦੋਸ਼ ਲਾ ਰਹੇ ਆ ਤੇ ਜ਼ਮੀਨ ਦਾ ਕੀ ਮਸਲਾ ਹੈ।
ਅੱਛਾ ਜੀ। ਭਾਜੀ ਏਦਾਂ ਆ ਵੀ ਉਹ ਨਾ ਬਲੈਕਮੇਲ ਕਰ ਰਿਹਾ ਸਾਨੂੰ ਪਿਛਲੇ 2 ਸਾਲ ਤੋਂ।
ਤੁਸੀਂ ਦੱਸੋਗੇ ਜਰਾ ਕਿ ਬਲੈਕਮੇਲ ਕਿਹੜੇ ਢੰਗ ਨਾਲ ਕਿਉਂ ਕੀਤਾ ਗਿਆ, ਕਿਹੜੇ ਆਧਾਰ ਤੇ?
ਉਹਨਾਂ ਨੇ ਇੱਕ ਖਬਰ ਲਵਾਈ ਸੀ ਵੀ 25 ਤੋਂ 30 ਪਿੰਡਾਂ ਦੀ ਪੰਚਾਇਤ ਦੀ ਜ਼ਮੀਨ ਨੱਪੀ ਆ। ਉਹਨਾਂ ਨੂੰ ਪਹਿਲਾਂ ਇਹ ਪੁੱਛੋ ਜੀ ਵੀ ਸਾਬਤ ਕਰ ਦਿਓ ਕਿਸੇ ਇੱਕ ਪਿੰਡ ਦੀ ਵੀ ਇੱਕ ਮਰਲਾ ਵੀ ਜ਼ਮੀਨ ਨੱਪੀ ਹੋਵੇ ਕੋਈ ਕਿਸੇ ਨੇ।
ਜੀ ਜੀ ਜੀ। ਤੇ ਬੀਡੀਪੀਓ ਨੇ ਜਿਹੜੇ ਮਹੇਸ਼ ਕੁਮਾਰ, ਉਹਨਾਂ ਨਾਲ ਸਾਡੀ ਗੱਲਬਾਤ ਹੋਈ, ਉਹ ਵੀ ਤੁਹਾਡਾ ਨਾਂ ਲੈ ਰਹੇ, ਉਹਨਾਂ ਨੇ ਪੁਸ਼ਟੀ ਕੀਤੀ ਹੈ ਕਿ ਤੁਸੀਂ ਜ਼ਮੀਨ ਤੇ ਕਬਜ਼ਾ ਕੀਤਾ।
ਤੁਸੀਂ ਉਹਨਾਂ ਨੂੰ ਇਹ ਪੁੱਛੋ ਨਾ ਵੀ ਤੁਸੀਂ ਆ ਜਾਓ, DDPO ਸਾਹਿਬ ਨੂੰ ਪੁੱਛ ਲਓ ਵੀ ਕਿਹੜੀ ਜ਼ਮੀਨ ਹੈ ਜਿਹੜੀ ਪੰਚਾਇਤ ਦੇ ਨਾਂ ਤਾਂ ਅਸੀਂ ਕਬਜ਼ਾ ਕੀਤਾ। ਆ ਜਾਓ, ਆਪਾਂ ਬਹਿ ਕੇ ਗੱਲ ਕਰ ਲੈਂਦੇ।
ਜੀ, ਮਤਲਬ ਤੁਹਾਨੂੰ ਲੱਗਦਾ ਕਿ ਉਹ ਜਿਹੜਾ ਰਿਪੋਰਟਾਂ ਦੇ ਆਧਾਰ ਤੇ ਬੋਲ ਰਹੇ, ਉਹ ਝੂਠ ਬੋਲ ਰਹੇ ਹੈ?
ਬਿਲਕੁਲ 200% ਝੂਠ ਆ, 200%।
ਉਹ ਤੁਹਾਡੇ ਤੇ ਹੀ ਕਿਉਂ ਉਂਗਲ ਉੱਠ ਰਹੀ ਹੈ? ਕਿਉਂਕਿ ਲੋਕ ਤਾਂ ਹੋਰ ਵੀ ਬਹੁਤ ਹੋਣਗੇ ਕੰਮਕਾਜ ਵਾਲੇ, ਤੁਹਾਨੂੰ ਹੀ ਕਿਉਂ ਕਿਹਾ ਜਾ ਰਿਹਾ?
ਜਿਹੜਾ ਬੰਦਾ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਕੇ ਰੋਟੀ ਖਾਂਦਾ, ਉਹਨੂੰ ਦੇਖ ਕੇ ਰਾਜੀ ਨਹੀਂ ਨਾ ਦੁਨੀਆ ਜੀ।
ਤੇ
ਜਿਹਨੇ ਇੱਕ ਆਪਣਾ ਪੇਸ਼ਾ ਬਣਾਇਆ ਹੋਵੇ ਵੀ ਬਲੈਕਮੇਲ ਕਰਕੇ ਹੀ ਆਪਾਂ ਰੋਟੀ ਖਾਣੀ ਆ, ਉਹਦਾ ਫਿਰ ਆਪਣਾ ਤਰੀਕਾ ਹੁੰਦਾ।
ਬਲੈਕਮੇਲ ਤੁਹਾਨੂੰ ਕਿਸ ਕਿਸ ਨੇ ਕੀਤਾ ਤੇ ਕਿਵੇਂ, ਫੋਨ ਤੇ ਕੀਤਾ ਕਿ ਫੇਸ ਟੂ ਫੇਸ ਕੀਤਾ?
ਉਹ ਮਹਾਰਾਜ ਮੀਟਿੰਗ ਹੋ ਕੇ ਸਾਨੂੰ ਕਹਿੰਦਾ ਜੀ ਮੈਂ ਜਿਹੜੀਆਂ ਤੁਹਾਡੇ ਤੇ ਕੰਪਲੇਂਟਾਂ ਆਹ ਕਰਦਾ ਆ ਜਾਂ ਮੈਂ ਫੇਸਬੁੱਕ ਤੇ ਪਾਉਣਾ ਆ, ਮੈਂ ਹਟ ਜਾਊਂਗਾ, ਮੈਨੂੰ 30 ਲੱਖ ਰੁਪਈਆ।
ਇਹ 30 ਲੱਖ ਦੀ ਮੰਗ ਕਿਸ ਨੇ ਕੀਤੀ ਹੈ?
ਇਹਨੇ, ਭੁਪਿੰਦਰ ਸਿੰਘ ਨੇ।
ਅੱਛਾ, ਤਾਂ ਇਹਦੇ ਬਾਰੇ ਤੁਸੀਂ ਕੋਈ ਲਿਖਤੀ ਇਹਨਾਂ ਦੀ ਫਿਰ ਸ਼ਿਕਾਇਤ ਕੀਤੀ ਕਿ ਬੰਦਾ ਸਾਡੀ ਮਿਹਨਤ ਦੀ ਕਮਾਈ ਤੇ ਸਾਨੂੰ ਬਲੈਕਮੇਲ ਕਰ ਰਿਹਾ?
ਹਾਂ ਸਭ, ਹਾਂਜੀ ਹਾਂਜੀ, ਸਭ ਕੁਝ ਹੋਇਆ ਹੈ ਜੀ, ਸਭ ਕੁਝ ਹੋਇਆ ਹੈ।
ਜੀ, ਤੇ ਉਹਦੇ ਆਧਾਰ ਤੇ ਫਿਰ ਕੋਈ ਕਾਰਵਾਈ ਵਧੀ ਅੱਗੇ?
ਕਾਰਵਾਈ ਚੱਲ ਰਹੀ ਆ।
ਕਦੋਂ ਕੀਤੀ ਸੀ ਤੁਸੀਂ ਕੰਪਲੇਂਟ ਜੀ?
ਆ ਹੋ ਗਿਆ, ਜੂਨ ਚ ਕੀਤੀ ਹੈ।
ਤੇ ਬਲੈਕਮੇਲ ਤੁਹਾਨੂੰ ਹੁਣ ਕਰਨਾ ਸ਼ੁਰੂ ਕੀਤਾ ਇਹਨਾਂ ਨੇ?
ਇਹਨੂੰ ਵਾਹਵਾ ਚਿਰ ਹੋ ਗਿਆ ਜੀ। ਇਹ ਇੱਥੇ ਸਾਡੇ ਬਲੀਨਾ ਸਵੀਟ ਸ਼ਾਪ ਆ, ਉੱਥੇ ਬਹਿ ਕੇ ਉਹ ਬੰਦੇ ਵੀ ਵਿੱਚ ਹੈਗੇ ਜਿਨ੍ਹਾਂ ਦੇ ਸਾਹਮਣੇ ਇਹਨੇ ਪੈਸੇ ਦੀ ਮੰਗ ਕੀਤੀ।
ਅੱਛਾ, ਤੇ ਉਹਨਾਂ ਨੇ ਗਵਾਹੀ ਭਰੀ ਹੈ ਕਿ ਹਾਂ ਮੰਗਦਾ ਹੈ ਪੈਸੇ?
ਹਾਂ ਹਾਂ ਬਿਲਕੁਲ।
ਤੇ ਜੇ 2 ਸਾਲਾਂ ਤੋਂ ਕਰ ਰਹੇ ਸੀ ਬਲੈਕਮੇਲ, ਕੰਪਲੇਂਟ ਇੰਨੀ ਦੇਰੀ ਨਾਲ ਕਿਉਂ, ਤੁਹਾਨੂੰ ਕੋਈ ਡਰ ਸੀ?
ਮੈਨੂੰ ਕਾਹਦਾ ਡਰ ਸੀ ਭਾਜੀ?
ਤੇ ਫਿਰ ਇੰਨੀ ਦੇਰੀ ਨਾਲ ਤੁਸੀਂ ਕਿਉਂ ਗਏ?
ਪਹਿਲੋਂ ਇਹ ਖਬਰਾਂ ਲਾਉਂਦਾ ਸੀ, ਖਬਰਾਂ ਲਾਉਂਦਾ ਸੀ ਇਹ।
ਜੀ ਜੀ।
ਅਸੀਂ ਕਿਹਾ ਕੋਈ ਗੱਲ ਨਹੀਂ, ਜੋ ਤੂੰ ਖਬਰਾਂ ਲਾਉਣਾ ਹੈ, ਜੋ ਕਾਨੂੰਨਨ ਹੋਊਗਾ ਉਹ ਸਾਡੇ ਤੇ ਕਾਰਵਾਈ ਹੋ ਜਾਵੇ।
ਹੂੰ।
ਜਦੋਂ ਹੁਣ ਇਹ ਨਹੀਂ ਹਟਿਆ, ਮੈਂ ਹੱਥ ਤੱਕ ਦਾਅਵੇ ਦਾ ਕੋਰਟ 'ਚ ਵੀ ਹੁਣ ਤੱਕ ਕੇਸ ਪਾਇਆ ਹੋਇਆ। ਜਦੋਂ ਇੱਕ ਬੰਦੇ ਨੂੰ ਕੋਈ ਸੋਚਦਾ ਵੀ ਮੈਂ ਹੁਣ ਇਸੇ ਹੀ ਕੰਮ ਦੀ ਰੋਟੀ ਖਾਣੀ ਆ, ਵੀ ਕਦੀ ਕਿਸੇ ਨੂੰ, ਇਹਨਾਂ ਨੂੰ ਪਿੰਡ 'ਚ ਜਾ ਕੇ ਪੁੱਛੋ ਇਹਨਾਂ ਕਿੰਨੇ ਬੰਦਿਆਂ ਤੋਂ ਪੈਸੇ ਲਏ ਜਿਹੜੇ ਬਾਹਰੋਂ ਆਉਂਦੇ, ਕਿਸੇ ਨੂੰ ਕਿਸੇ ਤਰ੍ਹਾਂ ਗੁੰਮਰਾਹ ਕਰਕੇ, ਕਿਸੇ ਨੂੰ ਕਿਸੇ ਤਰ੍ਹਾਂ। ਇਹਨਾਂ ਦੇ ਪਿੰਡ 'ਚ ਜਾ ਕੇ ਪਤਾ ਤਾਂ ਕਰਕੇ ਆਓ।
ਅੱਛਾ, ਤੇ ਇਹ ਤਾਂ ਇਹ ਵੀ ਕਹਿ ਰਹੇ ਆ ਜੀ ਕਿ ਜਿਹੜਾ ਇਹਨਾਂ ਨੇ 9 ਨੰਬਰ ਪੁਆਇੰਟ ਆ ਨੇ ਸਾਡੇ ਕੋਲ ਜਿਹੜਾ press note, Gurmukh Singh Dhillon palace ਉਹਨਾਂ ਨੇ ਲਿਖਿਆ, ਰਾਮਾ ਮੰਡੀ ਦਾ ਮਾਲਕ ਹੈ, ਜਿਸ ਕੋਲ 30 ਤੋਂ 35 ਪਿੰਡਾਂ ਦੀ ਪੰਚਾਇਤੀ ਜ਼ਮੀਨ ਦੀਆਂ ਸਰਕਾਰੀ ਜ਼ਮੀਨਾਂ 'ਤੇ ਕਬਜ਼ਾ।
ਹਾਂ ਭਾਜੀ, ਉਤੋਂ ਕੋਈ ਲਓ ਤਾਂ ਸਹੀ ਤੁਸੀਂ, ਉਤੋਂ ਲਓ ਕੋਈ ਪੇਪਰ ਤਾਂ ਲਓ, ਪਿੰਡਾਂ ਦੇ ਨਾਂ ਤਾਂ ਲਓ,
ਜੀ, ਉਹਨਾਂ ਨੇ ਸਾਰਾ ਰਿਕਾਰਡ ਨਸ਼ਰ ਕੀਤਾ ਹੈ, ਤੁਸੀਂ ਪ੍ਰੈਸ ਕਾਨਫਰੰਸ ਦੇਖ ਲੈਣਾ ਜੀ, ਉਹਦੇ ਵਿੱਚ ਨਸ਼ਰ ਕੀਤਾ ਹੋਇਆ ਉਹਨਾਂ ਨੇ।
ਉਤੋਂ ਲਓ ਵੀ ਲਿਆ ਵੀ ਕਿਹੜੇ ਪਿੰਡਾਂ ਦੇ ਉਹਨਾਂ ਪਿੰਡਾਂ ਦੇ ਸਰ ਬੇਇੱਜ਼ਤੀ ਤਾਂ ਸੁਣ ਲਓ। ਕੋਈ ਚੱਕਰ ਨਹੀਂ ਭਾਜੀ, ਕਿਸੇ ਦੇ ਕਹਿਣ ਨਾਲ ਕੋਈ ਨਸ਼ਰ ਨਹੀਂ ਹੁੰਦਾ। ਜਿਹੜਾ ਕੰਮ ਹੀ ਬਲੈਕਮੇਲਿੰਗ ਦਾ ਹੋਵੇ, ਉਹਦੇ ਕਿਹਾ ਥੋੜ੍ਹਾ ਨਸ਼ਰ ਹੋ ਜਾਣਾ।
ਜੀ, ਤੇ ਅਸੀਂ ਤੁਹਾਡਾ ਪੱਖ ਜਾਣਨਾ ਚਾਹੁੰਦੇ ਸੀ, ਤਾਂ ਹੀ ਤੁਹਾਡੇ ਨਾਲ ਸੰਪਰਕ ਕੀਤਾ ਜੀ। ਬਹੁਤ ਸ਼ੁਕਰੀਆ।
ਹਾਂ।
ਤੁਹਾਡੇ ਉੱਤੇ ਵੀ ਦੋਸ਼ ਲਾਏ ਹੈ ਕਿ ਜ਼ਮੀਨ ਹੈ ਨਾ ਜਿਹੜੀ 2004-5 ਦੀ ਜਮ੍ਹਾਂਬੰਦੀ ਹੋਈ, ਉਹਦੇ 'ਚ ਕੋਈ ਨਾ ਕੋਈ ਗੜਬੜ ਕੀਤੀ, ਉਹ ਤੁਸੀਂ ਕੀਤੀ ਹੈ ਤੇ ਭੂ ਮਾਫੀਆ ਨੇ ਕਬਜ਼ਾ ਕਰ ਲਿਆ ਪੰਚਾਇਤੀ ਜ਼ਮੀਨ ਤੇ।
ਨਹੀਂ ਸਰ, ਏਦਾਂ ਦੀ ਤਾਂ ਖੈਰ ਕੋਈ ਗੱਲ ਨਹੀਂ ਉਹਦੇ ਵਿੱਚ, ਕਿਉਂਕਿ ਉਹ ਤਾਂ ਚਲੋ ਹੁਣ ਵੀਡੀਓ ਸੀਗੇ, ਮੈਂ ਤਾਂ ਹੁਣ ਉਹਨਾਂ ਦੇ ਨਾਲ ਸਗੋਂ ਕਾਰਵਾਈ ਕਰਕੇ ਤਾਂ ਕਬਜ਼ੇ ਛਡਵਾਉਣ ਡਿਆ।
ਤੁਸੀਂ ਕਿੰਨੇ ਕੁ ਪਿੰਡਾਂ ਦੇ ਵਿੱਚ ਕਬਜ਼ੇ ਛਡਾਏ ਹੈ?
ਨਹੀਂ, ਮੈਂ ਕਿਹਾ ਜਦੋਂ ਮੈਂ ਤਾਂ ਹੁਣ ਜਿਹੜਾ ਕੰਗਣੀਵਾਲ ਦਾ ਹੀ ਆ ਨਾ ਮੇਨ।
ਜੀ ਜੀ।
ਕਦੋਂ ਕਦੋਂ ਕੀਤੀ ਕਾਨਫਰੰਸ?
ਉਹਨਾਂ ਨੇ ਅੱਜ ਕੀਤੀ ਹੈ।
ਨਹੀਂ ਸਰ, ਕਦੀ ਏਦਾਂ ਹੋ ਨਹੀਂ ਸਕਦਾ, ਇਹ ਤਾਂ ਰਾਤੀ ਵੀ ਮੇਰਾ ਉਹਨਾਂ ਨਾਲ ਮੇਲ ਹੋਇਆ ਅਸੀਂ ਉਸ।
ਨਹੀਂ ਨਹੀਂ, ਉਹ ਇਹ ਕਹਿ ਰਿਹਾ ਹੈ ਕਿ ਜਿਹੜੀ ਘੱਟੋ ਘੱਟ ਵੈਸੇ ਤਾਂ 78 ਪਿੰਡਾਂ ਦੀ 306 ਏਕੜ ਜ਼ਮੀਨ ਹੈ, ਪਰ ਜਲੰਧਰ ਈਸਟ 'ਚ ਤੁਹਾਡੀ ਕਾਫੀ ਡਿਊਟੀ ਰਹੀ ਹੈ, ਤੁਸੀਂ 2004-5 'ਚ ਜਮ੍ਹਾਂਬੰਦੀ ਜਿਹੜੀ ਕੀਤੀ, ਉਹ ਸਰਕਾਰੀ ਜ਼ਮੀਨਾਂ ਦੇ ਇੰਤਕਾਲ ਭੂ ਮਾਫੀਆ ਦੇ ਨਾਮ 'ਤੇ ਕਰਵਾ ਲਏ ਤੁਸੀਂ, ਕੋਈ ਉਹਦੇ ਵਿੱਚ।
ਨਹੀਂ ਸਰ, ਨਹੀਂ ਸਰ, ਏਦਾਂ ਦੀ ਨਹੀਂ ਕੋਈ ਗੱਲ ਹੋਈ ਏਦਾਂ ਦੀ। ਚਲੋ ਉਹਨਾਂ ਨੇ ਤਾਂ ਹੁਣ ਕਿਹਾ ਤੇ ਏਦਾਂ ਦੀ ਕਦੀ ਕੋਈ ਗੱਲ ਨਹੀਂ, ਏਦਾਂ ਥੋੜ੍ਹੀ ਮੈਂ ਕਰਵਾਉਂਗਾ ਜੀ। ਮੈਂ ਤਾਂ ਸਗੋਂ ਹੁਣ ਤਾਂ ਇੱਕ ਗੱਲ ਹੋਰ ਦੱਸਾਂ, ਉਹਦੇ ਵਿੱਚ ਮੈਂ ਕਬਜ਼ੇ ਛਡਵਾਏ ਨੇ।
ਤੁਸੀਂ ਕਿੱਥੇ ਕਿੱਥੇ ਕਬਜ਼ੇ ਛਡਾਏ ਆ ਜੀ?
ਠੀਕ, ਕੰਗਣੀਵਾਲ ਦੇ ਵਿੱਚ ਕਬਜ਼ੇ ਛਡਵਾਏ ਜੀ, ਸੱਤ ਕਬਜ਼ੇ।
ਕਿੰਨੇ ਕਿੰਨੇ ਏਕੜ ਦੇ ਜ਼ਮੀਨ ਕਬਜ਼ੇ ਛੱਡੇ ਗਏ?
ਨਹੀਂ, ਏਦਾਂ ਸੀ ਜੀ, ਜਿਹੜੀ ਇਹਨਾਂ ਨੇ ਜ਼ਮੀਨਾਂ ਦੀ, ਇਹ ਇਹਨਾਂ ਦਾ ਨਾ ਮੇਰੇ ਵੱਲੋਂ ਨਹੀਂ ਆ ਜ਼ਿਆਦਾ ਜਿਹੜਾ ਰੋਲ ਆ, ਇਹ ਸਾਰਾ ਦਾ ਸਾਰਾ ਰੈਵਨਿਊ ਦਾ।
ਜੀ ਜੀ
ਇਹਨਾਂ ਨੇ ਹੁਣ ਜਿਹੜੀ ਰਿਟ ਵੀ ਪਾਈ ਆ ਨਾ, ਉਹ ਵੀ ਇਹਨਾਂ ਨੇ ਰੈਵਨਿਊ ਦੇ ਉੱਤੇ ਪਾਈ ਆ।
ਜੀ।
ਚਲੋ ਉਹਦੇ ਵਿੱਚ ਇਹ ਹੋ ਜਾਂਦਾ ਵੀ ਵੀਡੀਓ ਹੁਣ ਮੈਂ ਤਾਂ ਸਗੋਂ ਕੇਸ ਪਵਾ ਕੇ ਇਹਨਾਂ ਦੇ ਕੋਲੋਂ ਸਾਡੇ 6-7 ਹੋਰ ਜਿਹੜੇ ਕਬਜ਼ੇ ਸੀਗੇ ਉਸੇ ਤਹਿਸੀਲਦਾਰ ਨੂੰ ਲੈ ਕੇ ਰਿਪੋਰਟ ਕਰ ਦਿੱਤਾ।
ਹੂੰ। ਜੀ ਜੀ। ਇਹਦੇ ਵਿੱਚ ਤਾਂ ਲੱਗਦਾ ਹੈ ਤੁਹਾਨੂੰ, ਤੁਸੀਂ ਤਾਂ ਨੇੜਿਓਂ ਵਿਚਰਦੇ ਹੋ ਇਹਨਾਂ ਕੰਮਾਂ ਦੇ, ਕਿ ਹੋਈ ਆ ਕਿਤੇ ਨਾ ਕਿਤੇ ਗੜਬੜ ਤਾਂ ਹੋਈ ਆ?
ਨਹੀਂ, ਉਹ ਤਾਂ ਜੀ ਰੈਵਨਿਊ ਦੇ ਵਿੱਚ ਹੋਈ ਹੋਈ ਹੈ ਗੜਬੜ। ਰੈਵਨਿਊ ਵਾਲਿਆਂ ਨੇ ਕੋਈ ਖੇਤਾਂ ਨਹੀਂ ਚੱਕੀਆਂ ਹੋਈਆਂ ਜੀ ਉਹਦੇ ਵਿੱਚੋਂ।
ਅੱਛਾ, ਤੇ ਤੁਸੀਂ ਇਹ ਪ੍ਰਿਤਪਾਲ ਸਿੰਘ ਨਾਮ ਦੇ ਸ਼ਖਸ ਨੂੰ ਜਾਣਦੇ ਹੋ?
ਇੰਨਾ। ਹਾਂਜੀ, ਬਸ ਮੇਨ ਜੀ ਪ੍ਰਿਤਪਾਲ ਹੀ ਉੱਥੇ ਮੇਨ ਆ ਬੰਦਾ ਜਿਹੜਾ ਏਕੜ ਤੇ ਕਬਜ਼ਾ ਕਰ ਗਿਆ। ਉਹ ਕਹਿੰਦਾ ਜੀ ਮੇਰੀ ਮਾਲਕੀ ਆ। ਉਹਦੇ ਨਾਲ ਹੀ ਆ। ਮੈਂ ਵੀ ਉਹਨੂੰ ਸਗੋਂ ਮੇਰੇ ਨਾਲ ਵੀ ਇੱਕ ਦੋ ਵਾਰ ਉਹਦੇ ਨਾਲ ਕੋਈ ਗੱਲ ਹੋਈ ਨਾ ਤੇ ਔਖਾ ਰਿਹਾ ਉਹ।
ਜੀ,
ਤੇ ਹੁਣ ਏਦਾਂ ਹੈ ਵੀ ਉਹਨੂੰ ਸਿੱਧਾ ਅਸੀਂ ਹੱਥ ਤਾਂ ਨਹੀਂ ਉਹਦੇ ਖਿਲਾਫ ਕੇਸ ਤਾਂ ਜਿੱਤ ਲਿਆ ਆ।
ਜੀ।
ਉਹਦੇ ਕੋਲ ਜਦੋਂ ਕਬਜ਼ਾ ਛਡਾਉਣ ਜਾਂਦੇ ਆ, ਉਹ ਸਾਨੂੰ ਕੀ ਕਹਿੰਦੇ, ਮਾਲ ਮਹਿਕਮੇ ਵਾਲੇ ਕਹਿੰਦੇ ਇਹਦੇ ਨਾਮ ਤੇ ਨਹੀਂ।
ਜੀ,
ਮੈਂ ਕਿਹਾ ਜੀ ਆਹ ਦੇਖੋ
ਜੀ। ਇਹ ਪ੍ਰਿਤਪਾਲ ਸਿੰਘ ਦੀ ਕੀ ਭੂਮਿਕਾ ਹੈ ਜੀ, ਤੁਸੀਂ ਥੋੜ੍ਹਾ ਦੱਸੋਗੇ ਵਿਸਥਾਰ ਨਾਲ?
ਇਸ ਤਰ੍ਹਾਂ ਉਹ।
ਹਾਂਜੀ।
ਤੇ ਹੋਰ ਆ ਉਹ, ਉਹਦਾ ਪਿੰਡ
ਪ੍ਰਿਤਪਾਲ ਸਿੰਘ ਦੀ ਭੂਮਿਕਾ ਕੀ ਹੈ ਜੀ, ਥੋੜ੍ਹਾ ਵਿਸਥਾਰ ਨਾਲ ਦੱਸੋ ਤਾਂ ਕਿ ਪਤਾ ਤਾਂ ਲੱਗੇ ਵੀ ਕੀ ਕੀ ਕੀਤਾ ਇਹਨਾਂ।
ਤਲਵੰਡੀ ਨਾਮ ਦਾ। ਨਹੀਂ, ਉਹਦੇ ਕੋਲ ਹੀ ਆ ਜ਼ਮੀਨ ਜੀ, ਸਭ ਤੋਂ ਜ਼ਿਆਦਾ ਜ਼ਮੀਨ ਵੀ ਪ੍ਰਿਤਪਾਲ ਦੇ ਕੋਲ ਹੀ ਆ ਉੱਥੇ, ਉਹਦੇ ਤੇ ਕੇਸ।
ਅੱਛਾ, ਜਿਹੜੀ ਕਬਜ਼ਾ ਕੀਤੀ ਹੋਈ ਹੈ।
ਹਾਂਜੀ, ਜਿਹਨੇ ਉਹਨੇ ਕਬਜ਼ਾ ਕੀਤਾ ਹੋਇਆ ਜੀ। ਉਹਦੇ ਨਾਲ ਮੇਰੀ ਵੀ ਇੱਕ ਦੋ ਵਾਰੀ ਗੱਲ ਹੋਈ ਆ, ਥੋੜਾ ਜਿਹਾ ਮੇਰੇ ਨਾਲ ਵੀ ਔਖਾ ਫਿੱਕਾ ਹੀ ਹੋਇਆ।
ਤੇ ਜੀ
ਕਹਿੰਦਾ ਜੀ ਤੁਸੀਂ ਦੱਸੋ ਤੁਹਾਡੇ ਕੋਲ ਕੀ ਆ, ਮਤਲਬ ਵੀ ਕੀ ਆ ਤੁਹਾਡੇ ਕੋਲ, ਕਹਿੰਦਾ ਦੱਸੋ ਕੀ ਆ।
ਕੀ ਕਿਹਾ ਸੀ ਉਹਨਾਂ?
ਮੈਂ ਕਿਹਾ ਜੀ ਆਹ ਸਾਡੇ ਕੋਲ ਤਾਂ, ਮੈਂ ਕਿਹਾ ਮੇਰੇ ਕੋਲ ਵਾਰੰਟ ਕਬਜ਼ਾ ਤੁਹਾਡਾ।
ਅੱਛਾ, ਤੁਸੀਂ ਫਿਰ ਜੀ ਜੀ, ਜਦੋਂ ਰਿਕਾਰਡ ਦਿਖਾਇਆ ਫਿਰ ਕੀ ਕਹਿੰਦੇ?
ਨਹੀਂ, ਮੇਰੇ ਕੋਲ ਵਾਰੰਟ ਕਬਜ਼ਾ ਜੀ ਉਹਦਾ। ਤਹਿਸੀਲਦਾਰ ਜਦੋਂ ਸਾਡਾ ਜਦੋਂ ਏਦਾਂ ਹੁੰਦਾ ਨਾ ਜੀ, ਇਹ ਹੋਵੇ ਤੇ ਫੇਰ ਅਸੀਂ ਕੀ ਕਹਿੰਦੇ, ਜਦੋਂ ਕਬਜ਼ਾ ਵਾਰੰਟ ਲੈਣ ਜਾਣਾ SDM ਨੂੰ ਲਿਖਣਾ, SDM ਨੇ ਤਹਿਸੀਲਦਾਰ ਦੀ ਕੱਲ੍ਹ ਉਹਦੀ ਡਿਊਟੀ ਲਾਣੀ।
ਜੀ ਜੀ ਜੀ
ਉਹ ਮੈਨੂੰ ਵੈਸੇ ਉਹ ਤਾਂ ਅੱਜ ਮੈਂ ਤੁਹਾਨੂੰ ਦੱਸਦਾ, ਪਿੱਛੇ ਸਟ੍ਰਾਈਕ ਚੱਲਦੀ ਰਹੀ ਨਾ, ਤੇ ਅੱਜ ਮੈਂ ਤਾਂ ਚਲੋ ਆਇਆ ਹੋਇਆ ਸੀ ਕਿਤੇ ਬਾਹਰ, ਤੇ ਅੱਜ ਹੀ ਤਹਿਸੀਲਦਾਰ ਨੇ ਲਿਖ ਕੇ ਸਾਨੂੰ ਰਿਪੋਰਟ ਭੇਜੀ ਹੈ, ਜਿੰਨੇ ਸਾਡੇ ਉਹ ਕਬਜ਼ੇ ਸੀਗੇ ਨਾ, ਪਿੱਛੇ ਪ੍ਰਿਤਪਾਲ ਆ, ਸੰਤੋਖ ਆ, ਹੋਰ ਦੋ ਚਾਰ ਨਾਮ ਜਿਹੜੇ ਮੈਨੂੰ ਮੇਨ ਮੇਨ ਤਾਂ ਯਾਦ ਹੀ ਆ, ਉਹ ਰਿਪੋਰਟ ਭੇਜੀ ਆ।
ਜੀ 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 ਜੀ।
ਮੈਂ ਕੱਲ੍ਹ ਨੂੰ ਜਾ ਕੇ ਮੈਂ ਸਗੋਂ ਇਹਨੂੰ ਵੀ ਮੈਂ ਆਪਣੇ ਕੀ ਨਾਮ ਭੁਪਿੰਦਰ ਨੂੰ ਵੀ ਤਕਰੀਬਨ ਸਾਰੀ ਮੈਂ ਮੇਲ ਕਰਦਾ ਰਹਿੰਦਾ, ਕਿਉਂਕਿ ਦੇਖੋ ਇਹ ਨਹੀਂ ਮੈਂ ਕਹੂੰਗਾ ਵੀ ਭੁਪਿੰਦਰ ਗਲਤ ਹੈ, ਭੁਪਿੰਦਰ ਬਿਲਕੁਲ ਉੱਦਾਂ ਠੀਕ ਹੈ।
ਭੁਪਿੰਦਰ ਸਿੰਘ। ਜੀ ਜੀ
ਕਾਰਨ ਇਹ ਹੈ ਕਿਉਂਕਿ ਦੇਖੋ ਇਹਨੂੰ ਤਾਂ ਕੁਛ ਨਹੀਂ ਵਿਚਾਰੇ ਨੂੰ, ਪੰਚਾਇਤ ਵਾਸਤੇ ਇਹ ਕਰਦਾ, ਪੰਚਾਇਤ ਵਾਸਤੇ ਮੈਂ ਕਰਦਾ, ਕੱਲ੍ਹ ਨੂੰ ਫਾਇਦਾ ਵੀ ਹੋਇਆ ਤਾਂ ਪੰਚਾਇਤ ਨੂੰ ਹੋਣਾ।
ਜੀ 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 ਹੂੰ ਜੀ।
ਕਹਿੰਦੇ ਜੀ ਹਾਂ, ਇਹ ਗੱਲ
ਪਰ ਉਹ ਕਹਿੰਦੇ ਵੀ ਇਹਨਾਂ ਨੂੰ ਨਾ ਸਿਆਸੀ ਇੱਛਾ ਸ਼ਕਤੀ ਵੀ ਨਹੀਂ ਲੱਗਦੀ, ਮੰਤਰੀ ਸਾਹਿਬ ਗੱਲ ਵੀ ਸੁਣ ਲੈਂਦੇ ਆ ਪਰ ਗੱਲ ਬਣਦੀ ਨਹੀਂ, ਕਾਰ ਅਮਲੀ ਰੂਪ 'ਚ ਨਹੀਂ ਹੋ ਰਿਹਾ ਕੰਮ।
ਨਹੀਂ ਨਹੀਂ ਸਰ, ਏਦਾਂ ਆ, ਇਹ ਵਾਲੀ ਜਿਹੜੀ ਹੁਣ ਜਿਹੜੀ ਰਿਪੋਰਟ ਆ ਨਾ ਜਿਹੜੀ ਤਹਿਸੀਲਦਾਰ ਵਾਲੀ, ਇਹਦੇ ਵਿੱਚ ਇਹ ਜਿਹੜੀ ਅੱਜ ਸਾਨੂੰ ਅੱਜ ਹੀ ਮਿਲੀ ਆ, ਮੈਨੂੰ ਹੁਣੇ WhatsApp ਦੇ ਉੱਤੇ ਮੇਰੇ ਪਟਵਾਰੀ ਨੇ ਪਾਈ ਆ।
ਜੀ ਜੀ।
ਉਹ ਵਾਲੀ ਇਹਨਾਂ ਨਾਲ ਕੱਲ੍ਹ ਨੂੰ ਨਹੀਂ ਸਰ, ਹੁਣ ਨਹੀਂ, ਮੈਂ ਫਿਰ ਸਾਰੀ ਇੱਕ ਵਾਰੀ ਪੜੂੰਗਾ, ਪੜ੍ਹ ਕੇ ਤੁਸੀਂ ਕੋਈ ਗੱਲ ਨਹੀਂ ਕੱਲ੍ਹ ਨੂੰ ਆਪਾਂ ਸਾਂਝੀ ਕਰ ਲਵਾਂਗੇ।
ਤੁਸੀਂ ਕੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਇਹ? ਜੀ ਜੀ
ਈਵਨ ਇਹ ਵਾਲੀ ਰਿਪੋਰਟ ਮੈਂ DDPO ਸਾਹਿਬ ਨੂੰ ਹੁਣ ਦੇਣੀ ਆ, ਕਿਉਂਕਿ ਸਾਨੂੰ ਪੁੱਛ ਰਹੇ ਆ ਨਾ ਵੀ ਤੁਸੀਂ ਕਿਹੜੇ ਕਿਹੜੇ ਕਬਜ਼ੇ ਛੁਡਾਏ, ਤਾਂ ਉਹਦੇ ਵਿੱਚ ਦੱਸਣਾ ਤੇ ਸਰ ਅਸੀਂ ਜਿੰਨੀ ਵੀ ਮਿਹਨਤ ਕਰ ਰਹੇ ਹਾਂ ਉਸ ਮਿਹਨਤ ਦਾ ਸਦਕਾ ਸਾਨੂੰ ਆਹ ਮਿਲ ਰਿਹਾ ਇਸ ਵੇਲੇ।
ਜੀ ਜੀ ਜੀ। ਤੇ ਹੁਣ ਤੁਸੀਂ ਮੈਨੂੰ ਇੱਕੋ ਹੀ ਆਖਰੀ ਸਵਾਲ ਹੈ ਜੀ, ਵੈਸੇ ਤੁਸੀਂ ਚੰਗੀ ਗੱਲ ਹੈ ਜੇ ਕਬਜ਼ੇ ਛੁਡਾ ਰਹੇ ਹੋ, ਕਿੰਨੇ ਏਕੜ ਦਾ ਕਬਜ਼ਾ ਛੁੱਟ?
ਸਰ ਕਬਜ਼ੇ ਛੁਡਾਣੇ ਨਹੀਂ, ਇਹ ਵਾਲੇ ਇਸ ਕਬਜ਼ੇ ਵਾਸਤੇ ਤਾਂ ਮੈਂ ਭੁਪਿੰਦਰ ਸਿੰਘ ਨੂੰ ਰਾਤੀ ਮੈਂ ਮਿਲਿਆ, ਮੈਂ ਉਹਨੂੰ ਕਿਹਾ ਵੀ ਕਿ ਇਸ ਵਾਸਤੇ ਭਾਵੇਂ ਜਿੱਦਾਂ ਮਰਜ਼ੀ ਹੋ ਜੇ, ਮੈਂ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ, ਕਿਉਂਕਿ ਤੇਰਾ ਵੀ ਇੰਟਰਸਟ ਇਹੀ ਹੈ, ਮੈਂ ਐਜ਼ ਏ ਸਰਕਾਰੀ ਬੰਦਾ, ਤੂੰ ਐਜ਼ ਏ ਪ੍ਰਾਈਵੇਟ ਬੰਦਾ।
ਜੀ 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 ਜੀ
ਜੇ ਕੱਲ੍ਹ ਨੂੰ ਸਰ ਜ਼ਮੀਨ ਵੀ ਮਿਲਦੀ, ਕੱਲ੍ਹ ਨੂੰ ਜ਼ਮੀਨ ਦੀ ਬੋਲੀ ਚੜ੍ਹਦੀ, ਤੁਸੀਂ ਦੱਸੋ ਨਾ ਤਾਂ ਮੈਨੂੰ ਫਾਇਦਾ, ਮੈਨੂੰ ਇਹ ਵੀ ਸਰਕਾਰ ਨੂੰ ਫਾਇਦਾ, ਤੇ ਜੇ ਉਹ ਵੀ ਮਿਲਦੀ ਆ ਤੇ ਭੁਪਿੰਦਰ ਨੂੰ ਵੀ ਕੋਈ ਉਹ ਤਾਂ ਹੈ ਨਹੀਂ, ਉਹਨੇ ਵੀ ਉਸੇ ਵੇਲੇ ਪੰਚਾਇਤ ਨੂੰ ਹੀ ਫਾਇਦਾ ਦੇਣਾ ਨਾ।
ਜੀ ਜੀ ਹੂੰ ਤੁਸੀਂ ਦੱਸਿਆ ਜੀ ਕਿ ਜਿਨ੍ਹਾਂ ਨੇ ਕਬਜ਼ਾ ਕੀਤਾ ਤੁਹਾਡੇ ਨਾਲ ਵੀ ਔਖੇ ਹੋ ਗਏ, ਇਹਦੇ ਬਾਰੇ ਤੁਸੀਂ ਕੋਈ ਲਿਖਤੀ ਰੂਪ ਵਿੱਚ ਦਿੱਤਾ ਆਪਣੇ?
ਉਹ ਨਹੀਂ, ਐਦਾਂ ਨਹੀਂ, ਉਹਨੇ ਮੇਰੇ ਨਾਲ ਫੋਨ ਤੇ ਗੱਲ ਹੋਈ ਸੀ। ਉਹ ਕਹਿੰਦਾ ਤੁਹਾਡੇ ਕੋਲ ਕੁਛ ਹੈਗਾ ਤਾਂ ਤੁਸੀਂ ਦਿਖਾਓ।
ਜੀ।
ਉਹ ਤਾਂ ਫਿਰ ਮੈਂ ਤਹਿਸੀਲਦਾਰ ਨੂੰ ਤਾਂ ਹੀ ਕਰਕੇ ਕਿਹਾ, ਮੈਂ ਕਿਹਾ ਜੀ ਤੁਸੀਂ ਸਾਨੂੰ ਦੱਸੋ ਵੀ ਸਾਨੂੰ ਤੁਸੀਂ, ਕਿਉਂਕਿ ਸਾਨੂੰ ਕਬਜ਼ਾ ਜਿਹੜਾ ਲੈ ਕੇ ਦੇਣਾ ਹੁੰਦਾ ਜਾਂ ਕਾਨੂੰਨ ਪਟਵਾਰੀ ਨੂੰ ਲੈ ਕੇ ਦੇਣਾ ਹੁੰਦਾ।
ਜੀ ਜੀ।
ਉਹ ਹੁਣ ਉਹਨਾਂ ਨੇ ਸਾਨੂੰ ਮੈਨੂੰ ਰਿਪੋਰਟ ਕੀਤੀ ਆ, ਉਹਨੂੰ ਮੈਂ ਚੰਗੀ ਤਰ੍ਹਾਂ ਇੱਕ ਵਾਰੀ ਕੱਲ੍ਹ ਨੂੰ ਕਰਕੇ ਉਹ ਮੈਂ ਡੀਡੀ ਸਾਹਿਬ ਦੇ ਅੱਗੇ ਪੇਸ਼ ਕਰ ਦੇਣੀ ਆ।
ਜੀ। ਜੀ।
ਕਿਉਂਕਿ ਮੈਨੂੰ ਵੀ ਹੁੰਦਾ ਨਾ ਵੀ ਉਹਨਾਂ ਨੇ ਮੈਨੂੰ ਲਿਖ ਦੇ ਵੀ ਆਹ ਤੁਸੀਂ ਕਬਜ਼ੇ ਛਡਾਓ। ਉਹ ਸਾਰੇ ਕਬਜ਼ਿਆਂ ਦੀ ਨਾ ਮੈਂ ਚਿੱਠੀ ਜਿਹੜੀ ਤਹਿਸੀਲਦਾਰ ਨੂੰ ਲਿਖੀ।
ਜੀ।
ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਮੈਨੂੰ ਰਿਪੋਰਟ ਕੀਤੀ, ਕਿਉਂਕਿ ਸਟ੍ਰਾਈਕ ਕਰਕੇ ਉਹ ਕੰਮ ਨਹੀਂ ਕਰਦੇ ਸੀ, ਮਗਰ ਅੱਜ ਮੈਂ ਤੁਹਾਨੂੰ ਦੱਸ ਦਿੱਤਾ ਰਿਪੋਰਟ ਆ ਗਈ ਹੈ।
ਜੀ। ਜੀ।
ਕੱਲ੍ਹ ਨੂੰ ਉਹਨੂੰ ਪੂਰੇ ਗੌਰ ਨਾਲ ਵਿਚਾਰ ਕਰਕੇ, ਉਹ ਵੀ ਮੈਂ ਵੀ ਇਹਨੂੰ ਭੁਪਿੰਦਰ ਨੂੰ ਮੈਂ ਰਾਤੀ ਦੱਸਿਆ ਵੀ, ਮੈਂ ਕਿਹਾ ਰਿਪੋਰਟ ਨੂੰ ਮੈਂ ਕਹਿ ਦਿੱਤਾ ਵੀ ਤਹਿਸੀਲਦਾਰ ਨੇ ਕਰਦੇ ਸਹੀ, ਉਹ ਸਾਨੂੰ ਆ ਜੇ, ਉਹਨੂੰ ਫਿਰ ਚੰਗੀ ਤਰ੍ਹਾਂ ਦੇਖਾਂਗੇ ਵੀ ਇਹ ਕੀ ਕਹਿੰਦੇ ਆ, ਕਿੱਥੇ ਇਹਨਾਂ ਵੱਲੋਂ ਗਲਤੀ ਹੈ।
ਜੀ। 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 ਜੀ।
ਇਹਨੇ ਹੁਣ ਇੱਕ COCP ਪਾਈ ਹੈ, ਜਿਹੜੀ COCP ਦੇ ਵਿੱਚ ਇਹਨਾਂ ਨੇ ਰੈਵਨਿਊ ਦੇ ਸੈਕਟਰੀ ਸਾਹਿਬ ਨੂੰ ਪਾਰਟੀ ਬਣਾਇਆ।
ਜੀ।
ਉਹਦੇ ਵਿੱਚ ਮੈਂ ਉਹਦੇ ਵਿੱਚ ਜਵਾਬ ਦਿੱਤਾ ਕਿ ਅਸੀਂ ਇੰਨੇ ਕਬਜ਼ੇ ਵਾਰੰਟ ਲਿੱਤੇ ਸੀ, ਉਹਦੇ ਵਿੱਚ ਬ੍ਰਿਤਪਾਲ ਹੈ, ਮਗਰ ਇੰਨੇ ਕਬਜ਼ਾ ਵਾਰੰਟ ਸਾਨੂੰ ਦਵਾਤੇ ਤਹਿਸੀਲਦਾਰ ਨੇ, ਇੰਨੇ ਸਾਡੇ ਪੈਂਡਿੰਗ ਹੈ।
ਜੀ। ਜੀ। ਜੀ।
ਔਰ ਪਿਛਲੀ ਵਾਰੀ ਜਦੋਂ ਕੋਰਟ ਦੇ ਵਿੱਚ ਪੇਸ਼ ਹੋਇਆ, ਜਦੋਂ 16 ਤਰੀਕ ਨੂੰ, ਉਦੋਂ ਆਪਣੇ ਕਰਤਾਰ ਸਾਹਿਬਾ ਸਿੰਘ ਜੀ ਦੀ ਉਦੋਂ ਛੁੱਟੀ ਸੀਗੀ ਤੇ ਮੈਂ ਕੋਰਟ 'ਚ ਆਇਆ ਤੇ ਉਹਨਾਂ ਨੇ ਉਦੋਂ ਮੈਨੂੰ ਕਿਹਾ ਕਿ ਕਹਿੰਦੇ ਵੀਡੀਓ ਸਾਹਿਬ ਨੈਕਸਟ ਡੇਟ ਉੱਤੇ ਸਾਨੂੰ ਤਹਿਸੀਲਦਾਰ ਦੀ ਰਿਪੋਰਟ ਚਾਹੀਦੀ ਹੈ।
ਜੀ।
ਹੁਣ ਪਈ ਹੈ 19/3। ਉਹ ਮੈਂ ਰਿਪੋਰਟ ਸਾਰੀ ਬਣਾ ਕੇ ਵੀਡੀਓ ਸਾਹਿਬ ਨੂੰ ਭੇਜ ਦੇਣੀ ਤਾਂ ਕਿ ਅਗਲੀ ਉੱਤੇ ਉਹ ਰਿਪੋਰਟ ਪੇਸ਼ ਕੀਤੀ ਜਾਵੇ।
ਜੀ, ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ ਜੀ, ਆਪਣਾ ਪੱਖ ਦੱਸਿਆ, ਬਹੁਤ ਸ਼ੁਕਰੀਆ।